ਮੋਹਾਲੀ ਦੇ ਪਿੰਡ ਲਾਲੜੂ ਵਿਖੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰੂ ਘਰ ਨੂੰ ਲੈ ਕੇ ਪ੍ਰਸ਼ਾਸਨ ਦੇ ਧੱਕੇ ਖਿਲਾਫ ਆਪਣੇ ਲੋਕਾਂ ਨੂੰ ਇਨਸਾਫ ਦਿਵਾਉਣ ਲਈ ਗੁਰੂ ਰਵਿਦਾਸ ਟਾਈਗਰ ਫੋਰਸ ਪੰਜਾਬ 31 ਮਾਰਚ ਨੂੰ ਆਈਟੀਆਈ ਚੌਂਕ ਲਾਲੜੂ ਵਿਖੇ ਧਰਨਾ ਦੇਵੇਗੀ। ਇਸ ਦਾ ਐਲਾਨ ਕਰਦਿਆਂ ਗੁਰੂ ਰਵਿਦਾਸ ਟਾਈਗਰ ਫੋਰਸ ਪੰਜਾਬ ਦੇ ਪ੍ਰਧਾਨ ਜੱਸੀ ਤੱਲਣ ਨੇ ਦੱਸਿਆ ਕਿ ਆਈਟੀਆਈ ਚੌਂਕ ਦੇ ਨਾਲ ਚੰਡੀਗੜ੍ਹ ਅੰਬਾਲਾ ਰੋਡ ਤੇ ਹੈ। ਗੁਰੂ ਘਰ ਦੇ ਖੱਬੇ ਪਾਸੇ ਵਿਸ਼ਵਕਰਮਾ ਮੰਦਿਰ ਤੇ ਸੱਜੇ ਪਾਸੇ ਮਸਜਿਦ ਹੈ ਅਤੇ ਅਕਾਲੀ ਸਰਕਾਰ ਵਿੱਚ ਗੁਰੂ ਘਰ ਦਾ ਮਤਾ ਵੀ ਪਾਸ ਹੋ ਚੁੱਕਾ ਹੈ ਤੇ ਗ੍ਰਾਂਟ ਵੀ ਪਾਸ ਹੋ ਚੁੱਕੀ ਹੈ, ਪਰ ਕੁਝ ਲੋਕ ਇਸ ਨੂੰ ਕਬਜ਼ਾ ਦੱਸ ਰਹੇ ਹਨ ਤੇ ਝੂਠਾ ਪਰਚਾ ਕਰਵਾਇਆ ਹੈ, ਜਿਸ ਦੇ ਖਿਲਾਫ ਇਹ ਧਰਨਾ ਲਗਾਇਆ ਜਾਵੇਗਾ।
ਸਾਥੀਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸੋ ਅੱਜ ਜਿਹੜਾ ਪਹਿਲਾਂ ਤਾਂ ਅਸੀਂ ਜ਼ਿਲ੍ਹਾ ਮੋਹਾਲੀ ਵਿੱਚ ਪਿੰਡ ਮੁਕੰਦਪੁਰ ਕੈਮਲ ਤੀਰਥ, ਜਿੱਥੇ ਕਿ 150 ਸਾਲ ਪੁਰਾਣਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਅਸਥਾਨ ਸੀਗਾ, ਉੱਥੇ ਗਏ ਸੀ, ਕਿਉਂਕਿ ਜਿਹੜੀ ਅੱਜ ਦੀ ਪੋਸਟ ਸੀਗੀ ਆਪਾਂ ਉੱਥੇ ਦੀ ਪਾਈ ਸੀ। ਉਸ ਦੇ ਨਾਲ ਸਾਡੇ ਵੀਰ ਅੱਜ ਸਾਡੇ ਨਾਲ ਮਿਲੇ ਹਨੀ ਸਿੰਘ, ਜੋ ਪਿੰਡ ਲਾਲੜੂ ਦੇ ਆ। ਇਹਨਾਂ ਨੇ ਜਿਹੜਾ ਇੱਥੇ ਜੇ ਆਪਾਂ ਹਾਈਵੇ, ਨੈਸ਼ਨਲ ਹਾਈਵੇ ਜਾਂਦਾ ਚੰਡੀਗੜ੍ਹ ਤੋਂ ਅੰਬਾਲਾ ਰੋਡ ਤੇ, ਜਿਹੜਾ ਆਈਟੀਆਈ ਚੌਂਕ ਆ ਲਾਲੜੂ ਪਿੰਡ, ਤੇ ਉਸ ਚੌਂਕ ਦੇ ਨਾਲ ਹੀ ਜਿਹੜਾ ਕਿ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਅਸਥਾਨ ਆ, ਉਹ ਮਿਲਾ ਕਾਫੀ ਜਗ੍ਹਾ ਜਿਹੜੀ ਆ 6 ਵਿਗੇ ਦੇ ਉੱਪਰ ਆ, ਇੱਥੇ ਜਿਹੜੀ ਆ ਬਣੀ ਆ। ਸੋ ਜਿਸ ਦੇ ਸਾਡੇ ਅਕਾਲੀ ਦਲ ਦੇ ਟਾਈਮ ਜਿਹੜੇ ਐਮਐਲਏ ਐਨਕੇ ਸ਼ਰਮਾ ਜੀ, ਉਹਨਾਂ ਨੇ ਜਿਹੜਾ ਮਤਾ ਵੀ ਪਾਸ ਕਰਾਇਆ ਸੀ, ਮਿਊਨਿਸਪਲ ਕਾਰਪੋਰੇਸ਼ਨ ਵਿੱਚ ਹੀ ਮਤਾ ਪਾਸ ਹੋਇਆ, ਜਿਸ ਵਿੱਚ ਉਹਨਾਂ ਨੇ ਉਸ ਤੋਂ ਕਿਹਾ ਵੀ ਜਗ੍ਹਾ ਜਿਹੜੀ ਆ ਸਾਡੇ ਵੀਰ ਨੇ, ਹਨੀ ਸਿੰਘ ਨੇ ਬੜੀ ਮਿਹਨਤ ਦੇ ਨਾਲ ਇਹ ਸਾਰੀ ਜਿਹੜੀ ਆ ਬੜੀ ਨੀਵੀਂ ਸੀਗੀ, ਉੱਥੇ ਕਿ ਭਰਤੀ ਪਾ ਕੇ ਇਹ ਜਿਹੜਾ ਇਹਦਾ ਭਰਤੀ ਪਾ ਕੇ ਜਿਹੜੀ ਜਗ੍ਹਾ ਸਵਾਰੀ ਗਈ, ਸਵਾਰੀ ਕੇ ਉੱਪਰ ਜਿਹੜਾ ਬੋਰਡ ਲਾਇਆ ਗਿਆ ਅਤੇ ਹੜ੍ਹ ਦਾ ਨਿਸ਼ਾਨ ਵੀ ਜਿਹੜਾ ਲਾਇਆ ਗਿਆ ਤੇ ਕਮਰਾ ਵੀ ਜਿਹੜਾ ਬਣਾਇਆ ਗਿਆ ਤੇ ਗੇਟ ਵੀ ਜਿਹੜਾ ਬਣਿਆ। ਉਹਦੇ ਨਾਲ ਪਿੱਛੇ ਜੇ ਇੱਧਰ ਵੀ ਪਾਸੇ ਵੀ ਜਿਹੜੀ ਜਗ੍ਹਾ ਆ ਉਹ ਬਣੀ ਗਈ ਆ, ਇਹਦੇ ਨਾਲ ਜਿਹੜੀ ਆ ਮਸਜਿਦ ਆ ਉਹ ਵੀ ਇਸੇ ਤਰ੍ਹਾਂ ਜਗ੍ਹਾ ਬਣੀ ਆ। ਪਰ ਕੁਝ ਲੋਕ ਜਿੱਦਾਂ ਕਿ ਪਤਾ ਚੱਲਦਾ ਵੀ ਜਿੱਥੇ ਕਿਤੇ ਜੇ ਅਸੀਂ ਨੈਸ਼ਨਲ ਹਾਈਵੇ ਤੇ ਆ ਜਾਈਏ, ਸਾਡਾ ਸਮਾਜ ਜੇ ਨੈਸ਼ਨਲ ਹਾਈਵੇ ਤੇ ਆ ਜਾਵੇ ਤਾਂ ਕਿਸੇ ਲੋਕਾਂ ਕੋਲ ਜਰ ਨਹੀਂ ਹੁੰਦਾ। ਜਦੋਂ ਹੋਰ ਕੋਈ ਨੈਸ਼ਨਲ ਹਾਈਵੇ ਤੇ ਕੋਈ ਵੀ ਸਥਾਨ ਬਣ ਜਾਵੇ ਤਾਂ ਲੋਕੀ ਸਾਰੇ ਬੋਲਦੇ ਨਹੀਂ, ਪਰ ਜਦੋਂ ਸਾਡੇ ਗੁਰੂ ਘਰ ਹਾਈਵੇ ਦੇ ਉੱਪਰ ਆਉਂਦੇ ਹਨ ਤੇ ਬੜੀ ਕਹਿੰਦੇ ਚੰਗੀ ਜਗ੍ਹਾ ਤੇ ਆ ਗਿਆ, ਤੇ ਹਰ ਕੋਈ ਜਿਹੜਾ ਉਹ ਜਿਹੜਾ ਵੀਰ ਉੱਠਦਾ ਆ ਉਹਦੇ ਪਿੱਛੇ ਜਿਹੜਾ ਝੂਠੇ ਪਰਚੇ ਕਰਾਉਂਦੇ ਹਨ। ਸੋ ਸਾਥੀ ਨੇ ਦੱਸਿਆ, ਹਨੀ ਸਿੰਘ ਨੇ, ਵੀ ਇਹਨਾਂ ਦੇ ਉੱਪਰ ਝੂਠਾ ਜਿਹੜਾ ਪਰਚਾ ਪਾਇਆ, ਜਿਸ ਵਿੱਚ ਕੋਰਟ ਜਿਹੜਾ ਡੇਰਾ ਬਸੀ ਵਿੱਚ ਚੱਲ ਰਿਹਾ। ਆਪਾਂ ਆਪਣੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਇਹਨਾਂ ਨੂੰ ਵਾਅਦਾ ਵੀ ਕਰਦੇ ਆ। ਸਾਡੇ ਵੀਰ ਨੇ ਸਾਰਾ ਕੁਝ ਦੱਸਿਆ, ਜਿਹੜਾ ਅਖਬਾਰ ਦਾ ਮਤਾ ਵੀ ਦੱਸਿਆ, ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਵਿੱਚ ਜਿਹੜਾ ਮਤਾ ਆ ਜਿਸ ਵਿੱਚ ਸਾਫ਼ ਲਿਖਿਆ ਆ ਵੀ ਇਹਦੀ ਮਨਜ਼ੂਰੀ ਜਿਹੜੀ ਆ ਉਹ ਦਿੱਤੀ ਗਈ ਆ। ਪਰ ਇੰਨਾ ਕੁਝ ਹੋਣ ਦੇ ਰਿਕਾਰਡ ਦੇ ਬਾਵਜੂਦ ਵੀ ਉਹ ਰਿਕਾਰਡ ਜਿਹੜਾ ਆ ਕੋਰਟ ਵਿੱਚ ਇਹਨਾਂ ਨੇ ਫਾਈਲ ਜਿਹੜੀ ਆ ਗਾਇਬ ਕਰਕੇ ਇਹ ਦੱਸਿਆ ਵੀ ਇਹ ਕੋਈ ਵੀ ਮਤਾ ਜਿਹੜਾ ਆ ਨਹੀਂ ਪਾਇਆ। ਪਰ ਸਾਡੇ ਵੀਰ ਨੇ ਸਾਰਾ ਰਿਕਾਰਡ ਆਪਣੇ ਕੋਲ ਰੱਖਿਆ। ਜਿਹੜਾ ਅਫਸਰ ਇਹ ਰਿਕਾਰਡ ਜਿਹੜਾ ਕੋਰਟ 'ਚ ਨਹੀਂ ਪੇਸ਼ ਕਰਦਾ, ਉਹ ਜਿਹੜਾ ਵੀ ਅਫਸਰ ਥੱਲੇ ਤੋਂ ਲੈ ਕੇ ਉੱਪਰ ਤੱਕ ਹੋਊਗਾ, ਉਹਦੇ ਉੱਪਰ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਉਹਦੇ ਉੱਤੇ ਕਾਰਵਾਈ ਕਰਾਈ ਜਾਊਗੀ, ਪਰਚਾ ਕਰਾਊ, ਕਿਉਂਕਿ ਜਿਹੜਾ ਵਿਦ ਰਿਕਾਰਡ ਨੰਬਰ ਇਹਦੇ ਲੱਗੇ ਆ, ਮਤਾ ਪਿਆ ਆ, ਉਹ ਫਰਜ਼ ਪ੍ਰਸ਼ਾਸਨ ਦਾ ਬਣਦਾ, ਮਿਊਨਿਸਪਲ ਕਾਰਪੋਰੇਸ਼ਨ ਡੇਰਾਬੱਸੀ ਬਣਦਾ ਵੀ ਜਿਹੜਾ ਰਿਕਾਰਡ ਆ ਉਹ ਸੱਚ ਜਿਹੜਾ ਪੇਸ਼ ਕੀਤਾ ਜਾਵੇ। ਜੇਕਰ ਕੋਈ ਅਫਸਰ 420 ਕਰਦਾ ਕਿਸੇ ਦੇ ਕਹਿਣ ਦੇ ਉੱਪਰ, ਤੇ ਉਹਦੇ ਉੱਪਰ ਜਿਹੜਾ ਐਸਸੀ ਦਾ ਪਰਚਾ ਜਿਹੜਾ ਆ ਉਹ ਦਰਜ ਕੀਤਾ ਜਾਊਗਾ। ਸੋ ਅਸੀਂ ਵੀਰ ਨੂੰ ਵਿਸ਼ਵਾਸ ਦਿਵਾਉਂਦੇ ਆ ਵੀ ਚਲੋ ਅੱਜ ਸਾਡੇ ਬੜੀ ਲੇਟ ਪਹੁੰਚੇ ਆ, ਸਾਡੇ ਧਿਆਨ ਵਿੱਚ ਜਿਹੜਾ ਮਸਲਾ ਆਇਆ, ਆਉਂਦੇ ਹਫ਼ਤੇ ਦੇ ਵਿੱਚ ਵਿੱਚ ਇਹ ਮਸਲਾ ਜਿਹੜਾ ਆ ਪੂਰਨ ਤੌਰ ਤੇ ਹੱਲ ਕੀਤਾ ਜਾਊਗਾ ਅਤੇ ਜਿਹੜੀ ਰਹਿੰਦੀ ਪਿੱਛੇ ਜਿਹੜੀ ਜਗ੍ਹਾ ਆ ਉਹਦੇ ਉੱਪਰ ਜਿਹੜਾ ਮਿੱਟੀ ਮਲਬਾ ਪਾ ਕੇ ਜਿਹੜਾ ਧੁਰ ਤੱਕ ਰੇਲਵੇ ਲਾਈਨ ਤੱਕ ਜਿਹੜਾ ਇਹਨੂੰ ਜਿਹੜਾ ਪੂਰਾ ਸਾਫ਼ ਸਫਾਈ ਕਰਾਈ ਜਾਊਗੀ ਅਤੇ ਇੱਥੇ ਲਾਈਟਾਂ ਲਾ ਕੇ, ਫੁੱਲ ਬੂਟੇ ਲਾ ਕੇ ਜਗ੍ਹਾ ਜਿਹੜੀ ਸਥਾਨ ਬਣਾਇਆ ਜਾਂਦਾ, ਗੁਰੂ ਘਰ ਜਿਹੜਾ ਗੁਰੂ ਰਵਿਦਾਸ ਮਹਾਰਾਜ ਦਾ ਬਣਾ ਕੇ ਇੱਥੇ ਜਿਹੜਾ ਪ੍ਰਕਾਸ਼ ਆ ਉਹ ਵੀ ਜਿਹੜਾ ਛੇਤੀ ਕੀਤਾ ਜਾਊਗਾ, ਤਾਂ ਜੋ ਜਿਹੜੀਆਂ ਸੰਗਤਾਂ ਆ, ਉਹ ਬੱਚੇ ਆ, ਸਾਡੀਆਂ ਆਉਣ ਵਾਲੀ ਪੀੜ੍ਹੀ, ਜਿਹੜੇ ਬੱਚੇ ਆ ਇੱਥੇ ਆਉਣ ਸਕਣ, ਆਪਣੀ ਬਾਣੀ ਦੇ ਨਾਲ ਜੁੜਨ ਅਤੇ ਬਾਬਾ ਸਾਹਿਬ ਅੰਬੇਦਕਰ ਜੀ ਦਾ ਸਟੈਚੂ ਵੀ ਜਿਹੜਾ ਇਸ ਸਥਾਨ ਤੇ ਲਾ ਕੇ ਜਿਹੜਾ ਉਹਨੂੰ ਪ੍ਰੇਰਨਾ ਤੇ ਲਾਇਬ੍ਰੇਰੀ ਵੀ ਜਿਹੜੀ ਆ ਉਹ ਖੋਲ੍ਹੀ ਜਾਊਗੀ, ਤਾਂ ਜੋ ਜਿਹੜਾ ਸਾਰਿਆਂ ਨੂੰ ਸੰਵਿਧਾਨ ਬਾਰੇ ਜਿਹੜਾ ਦੱਸਿਆ ਜਾਊਗਾ। ਇੱਥੇ ਜਿਹੜਾ ਟਿਊਸ਼ਨ ਸੈਂਟਰ ਵੀ ਜਿਹੜਾ ਇਹ ਵੀਰ ਨੇ ਦੱਸਿਆ ਵੀ ਆਪਾਂ ਖੋਲ੍ਹਣਾ ਚਾਹੁੰਦੇ, ਜਿੱਥੇ ਕਿ ਆਈਏਐਸ, ਪੀਸੀਐਸ ਸਾਰੇ ਜਿਹੜੇ ਜਿਹੜੇ ਕੋਰਸ ਆ ਉਹ ਇੱਥੇ ਆਪਾਂ ਫ੍ਰੀ ਆਫ ਕਾਸਟ ਜਿਹੜੇ ਕਰਾ ਸਕਾਂਗੇ। ਬੜਾ ਵੱਡਾ ਉਪਰਾਲਾ, ਕਿਉਂਕਿ ਜਗ੍ਹਾ ਬੜੀ ਆਪਣੀ ਕਹਿ ਸਕਦੇ ਆ ਰੋਡ ਦੇ ਉੱਪਰ ਆ, ਇਹ ਬੜੀ ਸਥਾਨ ਤੇ ਖੁੱਲ੍ਹੀ ਜਗ੍ਹਾ, ਇੱਥੇ ਕੁਝ ਵੀ ਕਰ ਸਕਦੇ ਆ। ਸੋ ਆਪਾਂ ਵੀ ਇਹੀ ਚਾਹੁੰਦੇ ਆ ਵੀ ਇੱਥੇ ਜੋ ਵੀਰ ਨੇ ਪ੍ਰੋਜੈਕਟ ਦੱਸਿਆ ਉਹ ਆਪਾਂ ਸਾਰੇ ਬਣਾਵਾਂਗੇ ਲੋਕਾਂ ਦੀ ਭਲਾਈ ਵਾਸਤੇ ਤੇ ਗੁਰੂ ਘਰ ਵੀ ਛੇਤੀ ਜਿਹੜਾ ਉਸਾਰੀ ਵਾਸਤੇ ਸ਼ੁਰੂ ਕਰਾਂਗੇ। ਅਤੇ ਜਿਹੜਾ ਵੀਰ ਨੂੰ ਇਹ ਮਹਿਸੂਸ ਨਾ ਕਰੇ ਵੀ ਇਕੱਲਾ ਹੀ ਆ, ਤੁਹਾਡੇ ਨਾਲ ਪੂਰਾ ਸਮਾਜ ਆ, ਸੰਤ ਸਮਾਜ ਆ, ਸਾਰਾ ਸਮੁੱਚਾ ਸਮਾਜ ਆ। ਆਉਂਦੇ ਸਮੇਂ ਤੇ ਵੱਡਾ ਵੱਡਾ ਪ੍ਰੋਗਰਾਮ ਰੱਖਾਂਗੇ, ਜਿੱਥੇ ਕਿ ਹਰ ਵਰਗ ਦੇ ਲੋਕ ਜਿਹੜੇ ਇੱਥੇ ਆ ਕੇ ਸਾਰਿਆਂ ਨੂੰ ਚੰਦਾ ਵੀ ਇੱਥੇ ਜਿਹੜਾ ਦਵਾਇਆ ਜਾਊਗਾ, ਵੀਰ ਕੋਲ ਪੈਸੇ ਵੀ ਇਕੱਠੇ ਕਰਕੇ ਜਿਹੜਾ ਸਥਾਨ ਆ ਆਪਾਂ ਛੇਤੀ ਉਹਦੀ ਉਸਾਰੀ ਕਰ ਦਿੱਤੀ ਜਾਊਗੀ। ਸੋ ਆਪਣੇ ਵੱਲੋਂ ਮੈਂ ਪੂਰੇ ਸਮੁੱਚੇ ਸਮਾਜ ਵੱਲੋਂ ਤੇ ਸਾਰੀਆਂ ਜਥੇਬੰਦੀ ਵੱਲੋਂ ਵਿਸ਼ਵਾਸ ਦਿਵਾਉਂਦਾ ਵੀ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਅਸੀਂ ਤੁਹਾਡੇ ਨਾਲ ਆ। ਸੋ ਵਾਅਦਾ ਨਾਲ ਕਰਦਾ ਵੀ ਹਫ਼ਤੇ ਵਿੱਚ ਕੁਛ ਨਾ ਕੁਛ ਆਪਾਂ ਹੱਲ ਜਿਹੜਾ ਇਹਦਾ ਕਰ ਦਿੱਤਾ ਜਾਊਗਾ। ਸੋ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਧੰਨ ਗੁਰਦੇਵ,
ਜੈ ਗੁਰਦੇਵ, ਜੈ ਵਾਲਮੀਕੀ,
ਹਰ ਹਰ ਵਾਲਮੀਕੀ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।